ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆ ਆਪਣੇ Chouhan dairy farm ਤੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭੂੰਦੜ, ਜੋ ਕਿ ਬਠਿੰਡਾ ਜ਼ਿਲ੍ਹਾ ਦੇ ਵਿੱਚ ਪੈਂਦਾ। ਇੱਥੇ ਵੀਰ ਦੇ ਕੋਲ ਪਹਿਲੇ ਸੂਏ ਸੂਈ ਹੋਈ ਮੋਹਰਾ ਨਸਲ ਦੀ ਝੋਟੀ ਵਿਕਾਊ ਹੈ ਜੀ, ਜੋ ਕਿ PLDB ਦੇ ਮੁੱਲਾ ਝੋਟੇ ਦੀ ਧੀ ਆ। ਫੌਜੀ ਝੋਟੇ ਦੇ ਕੱਟੇ ਨੂੰ ਜਨਮ ਦਿੱਤਾ ਤੇ 8 ਦਿਨਾਂ ਦੀ ਸੂਈ ਹੋਈ ਹੈ ਜੀ। ਇਸ ਵਕਤ ਲਗਭਗ 7 ਕਿਲੋ ਦੁੱਧ ਬਿਲਕੁਲ ਤਿਆਰ ਆ। ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ ਜੀ। ਥਣ ਵਧੀਆ ਮੋਟਾ ਤੇ ਮੁੱਠੀ ਵਾਲਾ ਥਣ ਆ। ਪਹਿਲੇ ਸੂਏ ਆ, ਮੋਹਰਾ ਨਸਲ ਦੀ ਝੋਟੀ, PLDB ਦੇ ਮੁੱਲਾ ਝੋਟੇ ਦੀ ਧੀ ਆ, ਜੋ ਕਿ ਫੌਜੀ ਝੋਟੇ ਦੇ ਕੱਟੇ ਨੂੰ ਜਨਮ ਦਿੱਤਾ। ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ। ਤੇ ਅਗਰ ਤੁਸੀਂ ਵੀ ਆਪਣੀਆਂ ਵੀਡੀਓ ਪਵਾਉਣੀਆਂ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਹੋਏ ਨੰਬਰ ਤੇ WhatsApp ਕਰ ਸਕਦੇ ਹੋ, ਤੇ ਜੋ ਨੀਚੇ ਨੰਬਰ ਦਿੱਤਾ ਇਹ ਮਾਲਕ ਦਾ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ ਜੀ। 8 ਦਿਨਾਂ ਦੀ ਸੂਈ ਹੋਈ ਆ, 7 ਕਿਲੋ ਲਗਭਗ ਦੁੱਧ ਤਿਆਰ ਹੈ। ਤੇ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਜਰੂਰ subscribe ਕਰਿਓ ਤੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ Facebook page, Insta, WhatsApp channel ਤੇ ਲਿੰਕ ਦਿੱਤੇ ਹੋਏ ਆ, ਉਹਨਾਂ ਨੂੰ ਵੀ ਜਰੂਰ ਜਾ ਕੇ ਫੋਲੋ ਕਰਿਓ ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਚੈਨਲ ਨੂੰ ਜਰੂਰ subscribe ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।
ਕਰਦਾ ਹੋ ਗਿਆ ਤੇਰਾ।